ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੇ ਆਏ ਸਾਲ ਦੇ ਨਵੇਂ ਸੂਏ ਦੀ ਇੱਕ ਪਹਿਲੀ ਵਹਿੜੀ ਅੱਜ ਸੂ ਪਈ। ਇਹਨੇ ਬਹੁਤ ਚੰਗੀ ਵੱਛੀ ਨੂੰ ਜਨਮ ਦਿੱਤਾ ਗਾ। ਇਹ ਆਪ ਵੀ ਬਹੁਤ ਚੰਗੀ ਬਲੱਡ ਲਾਈਨ ਦੀ ਹੈਗੀ। ਪਹਿਲਾਂ ਇਹ ਆਪ ਬਰੂਟ ਦੀ ਆ, ਇਹਦੀ ਮਾਂ ਸਟਾਈਕਰ ਦੀ ਸੀਗੀ ਤੇ ਬਹੁਤ ਚੰਗੀ ਬਲੱਡ ਲਾਈਨ ਤੁਰੀ ਆਉਂਦੀ ਆ। ਅੱਗੇ ਵੀ ਇਹਨੇ ਹੁਣ ਵੱਛੀ ਨੂੰ ਜਨਮ ਦਿੱਤਾ ਗਾ। ਇਹ ਦੂਜਾ ਸੂਆ ਸੂਈ ਆ। ਪਿਛਲੇ ਸਾਲ ਵੀ ਇਹਨੇ ਇੱਕ ਆਪਣੇ ਕੋਲੇ ਵੱਛੀ ਨੂੰ ਜਨਮ ਦਿੱਤਾ ਸੀਗਾ, ਕਨਵੈਨਸ਼ਨਲ ਸੀਮਨ ਲੱਗਿਆ ਸੀਗਾ PDFA ਦਾ, ਜਮਾਸਕਾ ਦਾ। ਇਸ ਵਾਰੀ ਵੀ ਇਹਦੇ ਕਨਵੈਨਸ਼ਨਲ ਸੀਮਨ ਲੱਗਿਆ ਸੀ। ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਆ, ਉਦੋਂ ਕਨਵੈਨਸ਼ਨਲ ਸੀਮਨ ਤੇ ਵੀ ਵਧੀਆ ਵੱਛੀਆਂ ਆ ਜਾਂਦੀਆਂ ਨੇ ਤੇ ਇਹਦੀ ਤਿਆਰੀ ਵੀ ਬਹੁਤ ਚੰਗੀ ਹੈਗੀ। ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ ਇਹਦੇ ਬਾਰੇ ਵੀ ਇਹਨੇ ਪਹਿਲਣ ਨੇ ਬਹੁਤ ਚੰਗਾ ਦੁੱਧ ਪਾਇਆ ਗਾ। ਤੇ ਜੇ ਤੁਸੀਂ ਦੇਖ ਸਕਦੇ ਹੋ ਵੀ ਜੇ ਆਪਾਂ ਵਧੀਆ ਟ੍ਰਾਂਜੈਕਸ਼ਨ ਪਾਉਣੇ ਆ, ਵਧੀਆ ਕੇਅਰ ਕਰਦੇ ਆ, ਤਾਂ ਲੇਵੇ 'ਚ ਭਲਾਂ ਵਗੈਰਾ ਬਿਲਕੁਲ ਵੀ ਨਹੀਂ ਆਉਂਦੀਆਂ। ਬਹੁਤ ਚੰਗਾ ਇਹਦਾ ਸਟਰਕਚਰ ਹੈਗਾ। ਅੱਗੇ ਵੀ ਇਹਨੇ ਚੰਗੀ ਵੱਛੀ ਦਿੱਤੀ ਆ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।